लग जी बस सर की मामला से गया ਸਾਡੇ ਮਾਨਯੋਗ ਐਸਐਸਪੀ ਸਾਹਿਬ ਰਕਰਮਪੀ ਸਿੰਘwidehat ਦੇਸ਼ਾਂ ਦੇ ਦਿਸ਼ਾ ਅਨੁਸਾਰ ਤੇ ਸਾਡੇ ਐਸਪੀਡੀ ਸਾਹਿਬ ਜਸਰੂਦ ਜਸਰੂਦਕਰ ਬਾਸੀ ਸਰ ਦੇ ਡੀਐਸਪੀ ਕਰਤਾਰਪੁਰ ਬਲਵਿੰਦਰ ਸਿੰਘ ਦੀ ਆਪਣੇ ਸੁਪਰਵੀਜ਼ਨ ਦੇ ਤਹਿਤ ਇਹ ਕਰਤਾਰਪੁਰ ਪੁਲਿਸ ਨੇ ਦੋ ਸਨੈਚਸ ਨੂੰ ਕਾਬੂ ਕਰਨ ਦੇ ਵਿੱਚ ਕਾਮਯਾਬੀ ਹਾਸਲ ਕੀਤੀ ਹੈ ਇਹਨਾਂ ਨੇ ਮਿਤੀ 12/8/24 ਨੂੰ ਇੱਕ ਲੜਕੀ ਹੈ ਜਿਸ ਦਾ ਨਾਮ ਅਭਿਤਾ ਸ਼ਰਮਾ ਐਡਿਊਸ਼ਨ ਤੋਂ ਪੜ੍ਹ ਕੇ ਆ ਰਹੀ ਸੀ ਤੇ ਆਪਣੇ ਘਰ ਜਾ ਰਹੀ ਸੀ ਜਿਸ ਦੀ ਉਮਰ 16-17 ਸਾਲ ਹੈ ਉਸੇ ਕੋਲੋਂ ਉਸਾਂ ਨੂੰ ਮੋਬਾਈਲ ਸਨੈਚ ਕੀਤਾ ਸੀ ਤੇ ਲੇਟਰ 'ਉਨ ਇਹਦੇ ਨਾਲ ਇਹ ਚਾਚਾ ਰਮਨ ਕੁਮਾਰ ਪਾਤਵੜਾ ਜੀ ਉਹ ਇੱਕ ਗੇਟ ਆ ਪਰਫੈਸ਼ਨ ਉਹਨਾਂ ਨੇ ਆਪਣੇ ਤੌਰ ਤੇ ਵੈਰੀਫਾਈ ਕਰਕੇ ਫਿਰ ਸਾਨੂੰ ਇੱਕ ਬਿਚਾ ਦਰਜ ਕਰਵਾਇਆ ਸੀਗਾ ਜਿन्होने ਕਿਹਾ ਸੀ ਕਿ ਇਹ ਜਿਹੜਾ ਸਨੈਚਰਸ ਲੈਨਰ ਨਾਮ ਗੁਰਵਿੰਦਰ ਸਿੰਘ ਕਿੰਤਾ ਤੇ ਜਸਪ੍ਰੀ ਸਿੰਘ ਜੱਸਾ ਹੈ ਜਿਨ੍ਹਾਂ ਦੇ ਖਿਲਾਫ ਐਫਆਰ ਮੌਚ ਕਰਕੇ ਤੇ ਫਿਰ ਸਾਡੀ ਪੁਲਿਸ ਪਾਰਟੀ ਨੇ ਇਹਨਾਂ ਨੂੰ ਐਸੇ ਗੁਰਵਿੰਦਰ ਸਿੰਘ ਆਪਣੇ ਕਰ ਰਏ ਸੀਗੇ ਨਹੀਂ ਕਰ ਰਏ ਸੀ ਜਿਨ੍ਹਾਂ ਨੂੰ ਕਾਬੂ ਕੀਤਾ ਤੇ ਜਿਨ੍ਹਾਂ ਤੇ ਕੋਲ ਮੋਬਾਈਲ ਕਬਜ਼ਾ ਸੀ ਤਾਂ ਪਹਿਲਾਂ ਵੀ ਨਾ ਤੇ ਮਾਮਲਾ ਹੈਗਾ ਕੋਈ ਹਾਂ ਨਹੀਂ ਨਾ ਤੇ ਪਹਿਲਾਂ ਹਲੇ ਚੈੱਕ ਕੀਤਾ ਸੀ ਕਿ ਕੋਈ ਪਰਚਾ ਦਰਜ ਨਹੀਂ ਹੈਗਾ ਬਾਕੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਤੇ ਕੋਈ ਆਇਆ ਇਨਫੋਰਮੇਸ਼ਨ ਕੋਈ ਨਸ਼ੇ ਦੇ ਸਬੰਧ ਵਿੱਚ ਵੀ ਕੋਈ ਪਤਾ ਲੱਗਿਆ ਹਾਂ ਜੋ ਪਤਾ ਲੱਗਿਆ ਐਡਿਕਟ ਹੈਗਾ ਨਸ਼ੇ ਦੇ ਐਡਿਕਟ ਹੈ ਤੇ ਲੋਕ ਨੂੰ ਕਰਕੇ ਨਸ਼ੇ ਨੂੰ ਰੋਕੀ ਗਈ